ਨਸ਼ਿਆਂ ਖਿਲਾਫ ਜੰਗ, ਸੜਕਾਂ ਤੇ ਉਤਰੇ ਐਮਐਲਏ ਧਾਲੀਵਾਲ। ਜੀ ਹਾਂ, ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਦੂਸਰੇ ਪੜਾਅ ਤਹਿਤ ਅਜਨਾਲਾ ਸ਼ਹਿਰ ਵਿੱਚ ਨਜ਼ਰ ਆਇਆ ਵੱਡਾ ਨਜ਼ਾਰਾ, ਜਿੱਥੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਸੈਂਕੜੇ ਵਰਕਰਾਂ ਨਾਲ ਪੈਦਲ ਯਾਤਰਾ ਕੱਢ ਕੇ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕੀਤਾ। ਦੱਸ ਦਈਏ, ਧਾਲੀਵਾਲ ਨੇ ਸਾਫ਼-ਸਾਫ਼ ਕਿਹਾ ਕਿ ਨਸ਼ੇ ਨੂੰ ਖਤਮ ਕਰਨਾ ਹੈ ਤਾਂ ਲੋਕਾਂ ਨੂੰ ਪੁਲਿਸ ਤੇ ਸਰਕਾਰ ਦਾ ਸਾਥ ਦੇਣਾ ਪਵੇਗਾ। ਇਹ ਜੰਗ ਸਰਕਾਰ ਦੀ ਇਕੱਲੀ ਨਹੀਂ, ਲੋਕਾਂ ਨਾਲ ਮਿਲ ਕੇ ਲੜੇਗੀ। ਉਹਨਾਂ ਨੇ ਲੋਕਾਂ ਨੂੰ ਹੋਕਾ ਦਿੱਤਾ, ਨਸ਼ਾ ਛੱਡੋ, ਪੰਜਾਬ ਬਚਾਓ ਅਤੇ ਇੱਕ ਚੰਗੇ ਸਿਹਤਮੰਦ ਸਮਾਜ ਦੀ ਸਿਰਜਣਾ ਕਰੋ। ਜਦ ਜਾਰੀ ਹੈ ਨਸ਼ਿਆਂ ਖਿਲਾਫ।
ਅੱਜ ਅਜਨਾਲਾ ਸ਼ਹਿਰ ਦੇ ਵਿੱਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਦੂਜਾ ਪੜਾਅ ਸ਼ੁਰੂ ਕੀਤਾ, ਉਹਦੇ ਲਈ ਮਾਰਚ ਕੀਤਾ, ਲੋਕਾਂ ਨੂੰ ਜਾਗਰਤ ਕੀਤਾ। ਸਾਡੇ ਨਾਲ ਸਾਡੇ ਨਿੱਕੇ ਵੀਰ, ਛੋਟੇ ਵੀਰ ਗੁਰਸ਼ਰਨ ਸਿੰਘ ਛੀਨਾ ਜੀ, ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਹੁਣੇ ਚੇਅਰਮੈਨ ਲੱਗੇ, ਉਹ ਵੀ ਅੱਜ ਆਏ, ਉਹਨਾਂ ਨੂੰ welcome ਹੈ ਨਾਲੇ ਆਉਣ ਤੇ। ਸੋ ਅਸੀਂ ਇਸ ਮਿਸ਼ਨ ਤੇ ਹਾਂ ਕਿ ਦੂਜੇ ਪੜਾਅ ਤੋਂ ਬਾਅਦ ਪੰਜਾਬ ਦੇ ਵਿੱਚੋਂ ਜਿਹੜਾ ਡਰੱਗ ਇਹਨੂੰ ਵੀ ਖਤਮ ਕਰਨਾ ਤੇ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਵੀ ਖਤਮ ਕਰਨਾ। ਸਾਡੀ ਦੋ ਪੜਾਵਾਂ ਦੇ ਉੱਤੇ ਲੜਾਈ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲੜ ਰਹੀ ਹੈ ਔਰ ਅਸੀਂ ਜਲਦੀ ਜਿਹੜਾ ਇਸ ਪੜਾਅ ਦੇ ਵਿੱਚ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਡਰੱਗ ਦਾ ਜਿਹੜਾ ਧੰਦਾ ਕਰਨ ਵਾਲੇ ਲੋਕ ਸਾਰੇ ਫੜ ਕੇ ਜੇਲ੍ਹਾਂ 'ਚ ਦਾਂਗੇ ਤੇ ਡਰੱਗ ਮਾਫੀਆ ਨੂੰ ਜਿਹੜਾ ਖਤਮ ਕਰਾਂਗੇ। ਇਸੇ ਤਰ੍ਹਾਂ ਹੀ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਖਤਮ ਕਰਾਂਗੇ। ਪੰਜਾਬ ਦੇ ਵਿੱਚ ਗੈਂਗਸਟਰ ਵਾਰਦਾਤ ਕਰਕੇ ਹੁਣ ਭੱਜ ਨਹੀਂ ਸਕਣਗੇ। ਸਾਡੀ ਪੰਜਾਬ ਪੁਲਿਸ ਜਿਹੜੀ ਆ ਪੂਰੀ ਦ੍ਰਿੜਤਾ ਦੇ ਨਾਲ ਡਰੱਗ ਮਾਫੀਆ ਦੇ ਖਿਲਾਫ ਵੀ ਤੇ ਗੈਂਗਸਟਰਵਾਦ ਦੇ ਵਿੱਚ ਵੀ ਲੱਗੀ ਆ। ਜਲਦੀ ਦੋਵੇਂ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਜਾਣਗੀਆਂ।
ਤੁਸੀਂ ਕੀ ਕਹਿੰਦੇ ਹੋ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।